ਜਿਵੇਂ ਸਾਨੂੰ ਸਭ ਨੂੰ ਪਤਾ, ਪਿਛਲੇ ਤਿੰਨ ਚਾਰ ਸਾਲਾਂ ਤੋਂ ਸਿੱਖਾਂ ਦੀਆਂ ਤੇ ਪਾਕਿਸਤਾਨ ਵਾਲੇ ਮੁਸਲਮਾਨਾਂ ਦਾ ਪ੍ਰੇਮ ਬਹੁਤ ਵਧਿਆ ਅੱਗੇ ਨਾਲੋਂ। ਸਾਨੂੰ ਇੱਥੋਂ ਤੱਕ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ ਕਿ ਵੀ ਉਹ ਕਿਹੜੀ ਸ਼ਕਤੀ ਆ ਜਿਹੜੀ ਸਿੱਖਾਂ ਤੇ ਮੁਸਲਮਾਨਾਂ ਨੂੰ ਦੋ ਫਾੜ ਕਰਨਾ ਚਾਹੁੰਦੀ ਆ, ਤੇ ਅੱਗੇ ਤੋਂ ਦੇਖਣਾ ਪੈਣਾ ਕਿ ਅਸੀਂ ਕਿਵੇਂ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨਾ। ਇਹਨੂੰ ਸਿਰਫ ਕੋਈ ਛੋਟੀ ਜਿਹੀ ਇੱਕ ਇੱਕ ਘਟਨਾ ਨਾ ਸਮਝੀ ਜਾਵੇ, ਇੱਕ ਬਹੁਤ ਤਗੜੀ ਕਨਸਪੀਰੇਸੀ ਦੀ ਇਹ ਇੱਕ ਉਹਦਾ ਹੀ ਪਾਰਟ ਹੈ। ਇਹ ਕਿਤੇ ਨਾ ਕਿਤੇ ਸਿਸਟਮ ਇਹ ਨਾ ਚਾਹੁੰਦਾ ਹੋਵੇ ਤੁਹਾਨੂੰ ਅਰਾਊਂਡ ਦਾ ਗਲੋਬ ਪ੍ਰਵੋਕ ਕਰਕੇ ਤੇ ਦੁਨੀਆ ਭਰ ਚ ਭੰਡਿਆ ਜਾਵੇ। ਨੋ ਡਾਊਟ ਪਿਛਲੇ ਦੋ ਦਹਾਕਿਆਂ ਤੋਂ ਸੁਣਦੇ ਆ ਰਹੇ, ਬਟ ਸਟਿਲ ਤਿੰਨ ਚਾਰ ਸਾਲ ਤੋਂ ਬਹੁਤ ਜ਼ਿਆਦਾ ਇਫੈਕਟਿਵ ਆ ਉਹ। ਸਾਡੇ ਨਾਲ ਮੁਸਲਮਾਨ ਆ ਕੇ ਵੀਰ ਪ੍ਰੋਟੈਸਟਾਂ 'ਚ ਖੜਦੇ, ਸਿੱਖਾਂ ਦੀ, ਪੰਜਾਬ ਦੀ ਗੱਲ ਕਰਦੇ ਆ, ਤੇ ਸਾਨੂੰ ਇੱਥੋਂ ਤੱਕ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ ਕਿ ਵੀ ਉਹ ਕਿਹੜੀ ਸ਼ਕਤੀ ਆ ਜਿਹੜੀ ਸਿੱਖਾਂ ਤੇ ਮੁਸਲਮਾਨਾਂ ਨੂੰ ਦੋ ਫਾੜ ਕਰਨਾ ਚਾਹੁੰਦੀ ਆ। ਤੇ ਗੱਲ ਉਹੀ ਵੀ ਸਾਨੂੰ ਸਾਡੀ ਆਪਦੀ ਲੌਬੀ ਕ੍ਰੀਏਟ ਕਰਨ ਦੀ ਜ਼ਰੂਰ ਲੋੜ ਆ, ਬਟ ਉਹ ਸਿਰਫ ਇਸ ਕੇਸ ਤੱਕ, ਇੱਥੋਂ ਤੱਕ, PERTH ਤੱਕ ਸੀਮਿਤ ਨਾ ਰਵੇ। ਸਾਨੂੰ ਵਰਲਡ ਵਾਈਡ ਉਸ ਨੂੰ ਇਨਫੋਰਮੇਸ਼ਨ ਇਕੱਠੀ ਕਰਨ ਦੀ ਲੋੜ ਆ ਤੇ ਅੱਗੇ ਤੋਂ ਦੇਖਣਾ ਪੈਣਾ ਕਿ ਅਸੀਂ ਕਿਵੇਂ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨਾ। ਸਾਨੂੰ ਕਿਹੜੀਆਂ ਉਹ ਫੇਕ ਆਈਡੀਜ਼ ਹੈਗੀਆਂ ਮੁਸਲਮਾਨਾਂ ਦਾ ਨਾਂ ਲੈ ਕੇ ਸਿੱਖਾਂ ਨੂੰ ਗਾਲਾਂ ਕੱਢਦੀਆਂ, ਜਿਹੜੀਆਂ ਸਿੱਖਾਂ ਦਾ ਨਾਂ ਲੈ ਕੇ ਮੁਸਲਮਾਨਾਂ ਨੂੰ ਗਾਲਾਂ ਕੱਢਦੀਆਂ। ਇਹਨੂੰ ਸਿਰਫ ਕੋਈ ਛੋਟੀ ਜਿਹੀ ਇੱਕ ਇੱਕ ਘਟਨਾ ਨਾ ਸਮਝੀ ਜਾਵੇ, ਇੱਕ ਬਹੁਤ ਤਗੜੀ ਕਨਸਪੀਰੇਸੀ ਦੀ ਇਹ ਇੱਕ ਉਹਦਾ ਹੀ ਪਾਰਟ ਹੈ। ਇਹ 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 ਸਿਰਫ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਉਹਨਾਂ ਨੂੰ ਪਤਾ ਕਿ ਸਿੱਖ ਗੁਰੂ ਗੁਰੂਆਂ ਤੋਂ ਗੁਰੂਆਂ ਕਰਕੇ ਗੁਰੂਆਂ ਦੀ ਬੇਅਦਬੀ ਤੋਂ ਪ੍ਰਵੋਕ ਹੁੰਦੇ ਆ। ਉਹ ਕਿਤੇ ਨਾ ਕਿਤੇ ਸਿਸਟਮ ਇਹ ਨਾ ਚਾਹੁੰਦਾ ਹੋਵੇ ਤੁਹਾਨੂੰ ਅਰਾਊਂਡ ਦਾ ਗਲੋਬ ਪ੍ਰਵੋਕ ਕਰਕੇ ਤੇ ਦੁਨੀਆ ਭਰ ਚ ਭੰਡਿਆ ਜਾਵੇ ਤੇ ਮੁੜ ਕੇ ਤੁਸੀਂ ਪੰਜਾਬ ਜਾਓ ਤੇ ਤੁਹਾਨੂੰ ਪਹਿਲਾਂ ਵਾਂਗੂ ਹੰਟ ਡਾਊਨ ਕੀਤਾ ਜਾਵੇ। ਇਹ ਚੰਗੇ ਫੈਸਲੇ ਲੈਣੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਸਾਡੇ ਮੋਢਿਆਂ ਤੇ ਆ, ਇਹ ਇਹਦਾ ਜਿਹੜੀ ਜ਼ਿੰਮੇਵਾਰੀ ਆ। ਤੇ ਵੀਰ ਬਣ ਕੇ ਇਹਨੂੰ ਸਿਰਫ ਇੱਕ ਛੋਟੀ ਜਿਹੀ ਗੱਲ ਨਾ ਸਮਝੀਏ, ਇਹਨੂੰ ਦੁਨੀਆ ਭਰ ਤੋਂ ਇਨਫੋਰਮੇਸ਼ਨ ਇਕੱਠੀ ਕਰਨ ਦੀ ਕੋਸ਼ਿਸ਼ ਕਰੀਏ। ਉਹ ਕਿਹੜੇ ਜਿਹੜੇ ਆਪਣੇ ਕੋਲੇ ਸੌਫਟਵੇਅਰ ਜਾਂ IT engineers professionals ਹੈਗੇ ਆ, ਜਦੋਂ ਫੇਕ ਆਈਡੀਜ਼ ਨੂੰ ਆਪਾਂ ਕਿਤੇ ਨਾ ਕਿਤੇ ਆਈਪੀ ਐਡਰੈਸ ਨੂੰ ਫਰਦਰ ਵੀ ਦੇਖੀਏ ਕਿੱਥੋਂ ਚੱਲਦੇ ਉਹ ਆਈਪੀ ਐਡਰੈਸ ਨਾ, ਤੇ ਉਹ ਉਹ ਸਾਰੀ ਗੱਲ ਵੀ ਆਪਾਂ ਜਿਹੜੇ ਇੱਥੇ ਸਿਸਟਮ ਦੇ ਮੂਹਰੇ ਰੱਖਣ ਦੀ ਕੋਸ਼ਿਸ਼ ਕਰੀਏ ਕਿ ਇੱਕ ਸਿਰਫ ਇੱਥੋਂ ਲੋਕਲ ਇਸ਼ੂ ਨਹੀਂ ਹੈਗਾ ਇਹ। ਤੇ ਬਸ ਇੰਨਾ ਕੀ ਆ ਹਨਾ, ਇਹ ਗੱਲਾਂ ਦਾ ਥੋੜ੍ਹਾ ਸਾਨੂੰ ਵਿਚਾਰਨਾ ਚਾਹੀਦਾ। ਆਪਦੀ ਲੌਬੀ, ਰਾਜ ਭਾਗ, ਇਹਦੇ ਲਈ ਸਾਨੂੰ ਜ਼ਰੂਰ ਜੱਦੋ-ਜਹਿਦ ਕਰਨੀ ਚਾਹੀਦੀ ਹੈ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਕੋਈ ਨਾ ਕੋਈ ਪਲੇਟਫਾਰਮ ਦੇ ਕੇ ਜਾਈਏ ਤਾਂ ਜੋ ਸਾਡੇ ਬੱਚੇ ਐਂ ਕਰਕੇ ਰੋਲਣ ਨਾ ਜਿਵੇਂ ਆਪਾਂ ਸੜਕਾਂ ਤੇ ਰੋਲਦੇ ਫਿਰਦੇ ਗੁਰੂ ਦੇ ਖਾਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
This is Indo O Z Australia, and you're watching Indo O Z News, the voice of unity.